ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਅੱਜ ਆਪਾਂ ਰੱਖੜ ਪੁੰਨਿਆ ਦੇ ਸੰਬੰਧ ਵਿੱਚ ਬਾਬਾ ਬਕਾਲਾ ਜੀ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਹਾਸਲ ਕਰੀਏ ਔਰ ਬਾਬੇ ਬਕਾਲੇ ਦੇ ਇਤਿਹਾਸ ਦੀ ਜਾਣਕਾਰੀ ਦੇ ਨਾਲ ਅਗਰ ਭਾਈ ਮੱਖਣ ਸ਼ਾਹ ਲੁਬਾਣਾ ਦਾ ਜ਼ਿਕਰ ਨਾ ਕਰੀਏ ਤੇ ਇਤਿਹਾਸ ਅਧੂਰਾ ਹੈ, ਕਿਉਂਕਿ ਗੁਰੂ ਲਾਧੋ ਜੀ, ਗੁਰੂ ਲਾਧੋ ਜੀ ਇੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਕੀਤਾ ਸੀ ਮੱਖਣ ਸ਼ਾਹ ਲੁਬਾਣੇ ਨੇ। ਆਓ, ਇਤਿਹਾਸ ਚੰਗਾ ਲੱਗੇ, ਵਧੀਆ ਲੱਗੇ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ, Guru 13 TV ਨੂੰ ਨਾਲ ਲਿੰਕ ਦਿੱਤਾ ਹੁੰਦਾ ਹੈ WhatsApp 'ਤੇ ਵੀ। ਤੇ ਇਸ ਇਤਿਹਾਸ ਨੂੰ ਆਪ ਜੀ ਨੇ ਕਿਰਪਾ ਕਰਨੀ, ਧਿਆਨ ਦੇ ਨਾਲ ਵਾਚਣਾ, ਸਮਝਣਾ, ਸੁਣਨਾ ਔਰ YouTube 'ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਨਾਲ ਦੀ ਨਾਲ ਕਮੈਂਟ ਕਰਨਾ, ਲਾਈਕ ਕਰਨਾ। ਮੱਖਣ ਸ਼ਾਹ ਲੁਬਾਣਾ ਇੱਕ ਬਹੁਤ ਵੱਡੀ ਸ਼ਖਸੀਅਤ, ਇੱਕ ਵਪਾਰੀ, ਬਹੁਤ ਤਗੜਾ ਕਾਰੋਬਾਰ ਉਸ ਜ਼ਮਾਨੇ ਦੇ ਵਿੱਚ, ਵੱਡੇ ਵੱਡੇ ਜਹਾਜ਼ਾਂ ਦੇ ਮਾਲਕ ਔਰ ਅਰਬ ਕੰਟਰੀਆਂ ਤੋਂ ਲੈ ਕੇ ਯੂਰਪ ਦੀਆਂ ਕੰਟਰੀਆਂ ਤੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਕਾਰੋਬਾਰ ਫੈਲਿਆ ਹੋਇਆ ਹੈ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਨੂੰ ਸਿੱਖੀ ਦੀ ਦਾਤ ਸ੍ਰੀ ਗੁਰੂ ਨਾਨਕ ਦੇਵ ਜੀ ਪਾਸੋਂ ਉਹਨਾਂ ਤੋਂ ਚਾਰ ਪੀੜ੍ਹੀਆਂ ਪਹਿਲਾਂ ਮਿਲੀ। ਬਾਬਾ ਜੀ ਦੇ ਪਿਤਾ ਦਾਸਾ ਸਿੰਘ ਜੀ, ਪਿਤਾ ਦਾਸਾ ਜੀ ਦਾ ਜ਼ਿਕਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਵੀ ਮਿਲਦਾ ਹੈ। ਬਾਬਾ ਮੱਖਣ ਸ਼ਾਹ ਜੀ ਦੇ ਪਿਤਾ ਨੂੰ ਮਸੰਦ, ਅਰਬੀ ਭਾਸ਼ਾ ਦੇ ਸ਼ਬਦ ਮਲਸਦ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਤਖਤ, ਥਾਪਿਆ ਗਿਆ ਸੀ। ਉਸ ਨੂੰ ਮਸੰਦ ਵਜੋਂ ਅਫਰੀਕਾ ਵਾਲੇ ਪਾਸੇ ਦੀ ਜ਼ਿੰਮੇਵਾਰੀ ਦਿੱਤੀ ਗਈ, ਜੋ ਉਹਨਾਂ ਨੇ ਬਖੂਬੀ ਨਿਭਾਈ। ਬਾਬਾ ਮੱਖਣ ਸ਼ਾਹ ਲੁਬਾਣਾ ਦੇ ਪਿਤਾ ਜੀ ਇੱਕ ਸਫਲ ਅੰਤਰਰਾਸ਼ਟਰੀ ਵਪਾਰੀ ਸਨ। ਉਹਨਾਂ ਦਾ ਵਪਾਰ ਗੁਜਰਾਤ ਦੇ ਸੂਰਤ ਸ਼ਹਿਰ ਤੋਂ ਸਮੁੰਦਰੀ ਰਸਤੇ ਤੋਂ ਚੱਲਦਾ। ਉਸ ਵੇਲੇ ਉਹਨਾਂ ਕੋਲ ਕਈ ਸਮੁੰਦਰੀ ਬੇੜੇ ਸਨ। ਕੀਨੀਆ ਦੀ ਸੰਸਦ ਦਾ ਹਾਊਸ ਆਫ ਕਾਮਨਜ਼ ਦਾ ਅਜਾਇਬ ਘਰ ਉਹਨਾਂ ਦਾ ਹੀ ਵੇਅਰ ਹਾਊਸ ਸੀ, ਜਿਸ ਦੇ ਇਤਿਹਾਸਕ ਪ੍ਰਮਾਣ ਪ੍ਰਤੱਖ ਮੌਜੂਦ ਨੇ। ਬਾਬਾ ਮੱਖਣ ਸ਼ਾਹ ਜੀ ਦਾ 1604 ਈਸਵੀ ਨੂੰ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨਾ, 1616 ਈਸਵੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ 50 ਅੰਗ ਰੱਖਿਅਕ ਭੇਜੇ ਤੇ ਸ਼ਸਤਰ ਬਣਾਉਣ ਲਈ ਪਹਿਲੀ ਵਾਰ ਸ਼ਿਕਲੀਗਰ ਵੀ ਗੁਰੂ ਸਾਹਿਬ ਦੇ ਕੋਲ ਭੇਜੇ। ਬਾਬਾ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਹਰਿਰਾਏ ਸਾਹਿਬ ਜੀ ਦੇ ਦਰਸ਼ਨ ਵੀ ਕੀਤੇ ਅਤੇ ਗੁਰੂ ਹਰਿਰਾਏ ਸਾਹਿਬ ਜੀ ਨੇ ਹੀ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਿਤਾ ਦਾ ਅੰਤਮ ਸੰਸਕਾਰ ਕੀਤਾ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਬਾਬਾ ਬਕਾਲਾ ਸਾਹਿਬ ਦੇ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰੂ ਸਾਹਿਬ ਵਜੋਂ ਪਛਾਣ ਪ੍ਰਗਟ ਕੀਤੀ ਅਤੇ ਗੁਰੂ ਲਾਧੋ ਰੇ ਗੁਰੂ ਲਾਧੋ ਦੇ ਦਾ ਹੋਕਾ ਦਿੱਤਾ। ਆਪ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਵੀ ਗਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਅਨੰਦਪੁਰ ਸਾਹਿਬ ਚੱਕ ਨਾਨਕੀ ਵਸਾਇਆ ਤਾਂ ਝੰਡਾ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਗੱਡਿਆ। ਜ਼ਮੀਨ ਖਰੀਦਣ ਲਈ ਕੀਮਤ 500 ਮੋਹਰਾਂ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ। ਭਾਈ ਲੱਖੀ ਸ਼ਾਹ ਵਣਜਾਰਾ ਜੀ ਨਾਲ ਆਪ ਜੀ ਦੇ ਪਰਿਵਾਰਕ ਅਤੇ ਵਪਾਰਕ ਸੰਬੰਧ ਸਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਉਪਰੰਤ ਧੜ ਦਾ ਸੰਸਕਾਰ
ਦੋਵਾਂ ਭਰਾਵਾਂ ਦਾ
ਕੀਤਾ ਅਤੇ ਜਿਸ ਸਥਾਨ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਸ਼ੋਭਿਤ ਹੈ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਪ ਜੀ ਦੇ ਪਰਿਵਾਰ ਨੂੰ ਚਾਰ ਹੁਕਮਨਾਮਿਆਂ ਦੀ ਬਖਸ਼ਿਸ਼ ਕੀਤੀ ਗਈ। ਪਹਾੜੀ ਰਾਜਿਆਂ ਵੱਲੋਂ ਭੇਜੇ ਖੂਨੀ ਹਾਥੀ ਦਾ ਮੁਕਾਬਲਾ ਕਰਨ ਲਈ ਭਾਈ ਬਚਿੱਤਰ ਸਿੰਘ ਨੇ ਕਿਸ ਤਰੀਕੇ ਦੇ ਨਾਲ ਮੁਕਾਬਲਾ ਕੀਤਾ ਸੀ, ਗੁਰੂ ਸਾਹਿਬ ਦਾ ਥਾਪੜਾ ਸੀ, ਆਪ ਜੀ ਨੂੰ ਪਤਾ ਹੈ। ਛੋਟੇ ਜਿਹੇ ਕੱਦ ਦੇ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਸੱਤ ਤਵੇ ਹਾਥੀ ਦੇ ਮੱਥੇ ਦੇ ਵਿੱਚ ਬੱਧੇ ਸਨ, ਚੀਰ ਕੇ ਨਾਗਣੀ ਜਿਹੜੀ ਉਹ ਅੱਗੇ ਲੰਘ ਗਈ ਸੀ। ਹਾਥੀ ਚੀਕਾਂ ਮਾਰਦਾ ਹੋਇਆ ਆਪਣੀ ਹੀ ਫੌਜ ਨੂੰ ਖਤਮ ਕਰਦਾ ਹੋਇਆ ਵਾਪਸ ਭੱਜ ਆ ਰਿਹਾ ਸੀ। ਪਹਾੜੀ ਰਾਜੇ ਕੇਸਰੀ ਚੰਦ ਦਾ ਸਿਰ ਧੜ ਤੋਂ ਵੱਖ ਕਰਨ ਵਾਲੇ ਭਾਈ ਉਦੇ ਸਿੰਘ ਜੀ, ਇਹ ਵੀ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਹੀ ਪਰਿਵਾਰ ਵਿੱਚੋਂ ਸਨ। ਇਸ ਲੜਾਈ ਵਿੱਚ ਹੀ ਭਾਈ ਖੁਸ਼ਹਾਲ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ, ਜੋ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪੁੱਤਰ ਸਨ। ਸਿੱਖ ਇਤਿਹਾਸ ਵਿੱਚ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਪਾਉਣ ਵਾਲੀ ਪਹਿਲੀ ਸਿੱਖ ਇਸਤਰੀ ਬੀਬੀ ਭਿੱਖਾ ਜੀ ਵੀ ਆਪ ਜੀ ਦੇ ਪਰਿਵਾਰ ਦੇ ਵਿੱਚੋਂ ਹੀ ਸਨ। ਔਰ ਬੀਬੀ ਭਿੱਖਾ ਜੀ ਸਰਸਾ ਨਦੀ ਦੇ ਕੰਢੇ ਤੇ ਦੁਸ਼ਮਣ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਝੰਖੀਆਂ ਪਿੰਡ, ਰੰਗੜਾਂ ਦੇ ਪਿੰਡਾਂ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਬਚਿੱਤਰ ਸਿੰਘ ਜੀ ਦੇ ਨਾਲ, ਜਿਸ ਵੇਲੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋਏ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ ਆਪ ਜੀ ਦੇ ਹੀ ਪਰਿਵਾਰ ਵਿੱਚੋਂ ਭਾਈ ਜਵਾਹਰ ਸਿੰਘ ਤੇ ਜਵੰਤ ਸਿੰਘ ਨੇ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਪੰਜਾਬ ਵੱਲ ਤੋਰਿਆ ਤਾਂ ਤਿੰਨ ਪਿਆਰੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਦੇ ਨਾਲ ਸੰਬੰਧਿਤ ਸਨ, ਜਿਨ੍ਹਾਂ ਵਿੱਚ ਭਾਈ ਬਾਜ ਸਿੰਘ ਵੀ ਸ਼ਾਮਲ ਸੀ। ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਅਗਵਾਈ ਵਿੱਚ ਚੱਪੜਚਿੜੀ ਦੇ ਮੈਦਾਨ ਵਿੱਚ ਵਜ਼ੀਰ ਖਾਨ ਨਾਲ ਟਾਕਰੇ ਸਮੇਂ ਖੱਬੇ ਪਾਸੇ ਦੀ ਕਮਾਨ ਭਾਈ ਬਾਜ ਸਿੰਘ ਨੇ ਹੀ ਸੰਭਾਲੀ ਸੀ। ਬੜੇ ਫੁਰਤੀਲੇ ਯੋਧੇ ਸਨ, ਜਿਨ੍ਹਾਂ ਨੇ ਸ਼ਹੀਦੀ ਸਮੇਂ ਵੀ ਆਪਣੇ ਜੌਹਰ ਵਿਖਾਏ ਸਨ ਤੇ ਵਜ਼ੀਰ ਖਾਨ ਨੂੰ ਵੀ ਮੌਤ ਦੇ ਘਾਟ ਉਤਾਰਿਆ ਸੀ। ਭਾਈ ਬਾਜ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ ਸ਼ਹੀਦ ਕੀਤਾ ਗਿਆ ਸੀ। ਭਾਈ ਮਣੀ ਸਿੰਘ ਜੀ ਵੀ ਆਪ ਜੀ ਦੇ ਹੀ ਪਰਿਵਾਰ ਦੇ ਵਿੱਚੋਂ ਸਨ। ਜ਼ਕਰੀਆ ਖਾਨ ਦੀ ਜੇਲ੍ਹ ਵਿੱਚ ਸਿੱਖ ਬੀਬੀਆਂ ਦੀ ਅਗਵਾਈ ਕਰਨ ਵਾਲੀ ਬੀਬੀ ਬਸੰਤ ਕੌਰ ਵੀ ਆਪ ਜੀ ਦੇ ਪਰਿਵਾਰ ਨਾਲ ਸੰਬੰਧਿਤ ਸੀ, ਜੋ ਕਿ ਭਾਈ ਮਣੀ ਸਿੰਘ ਦੀ ਪਤਨੀ ਸੀ। ਇਸ ਤਰ੍ਹਾਂ ਗੁਰੂ ਸਵਾਰਿਓ, ਇਸ ਪਰਿਵਾਰ ਦੇ 83 ਜੀਆਂ ਨੇ ਸ਼ਹੀਦੀ ਜਾਮ ਪੀਤੇ ਅਤੇ ਗੁਰੂ ਦੀ ਕਿਰਪਾ ਦੇ ਨਾਲ ਆਪਣਾ ਗੁਰਸਿੱਖੀ ਨਾਲ ਆਪਣਾ ਰੋਲ ਨਿਭਾਇਆ। ਔਰ ਜਿਸ ਵੇਲੇ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਿੱਲੀ ਦੇ ਵਿੱਚ ਆਪਣਾ ਅੰਤਮ ਸਮਾਂ ਬਤੀਤ ਕਰਦੇ ਨੇ ਤੇ ਸਿੱਖਾਂ ਨੂੰ ਬੇਨਤੀ ਕਰਕੇ ਦੱਸਦੇ ਨੇ, ਜਦੋਂ ਸਿੱਖਾਂ ਨੇ ਪੁੱਛਿਆ ਕਿ ਗੁਰੂ ਸਾਹਿਬ, ਤੁਹਾਡੇ ਤੋਂ ਅਗਲਾ ਕਿਹੜਾ ਗੁਰੂ ਹੋਵੇਗਾ, ਤਾਂ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਬਾਬਾ ਬਸੈ ਗ੍ਰਾਮ ਬਕਾਲੇ। ਸੋ ਇੱਕ ਉਸ ਵੇਲੇ ਇਹਨਾਂ ਨੇ ਆਵਾਜ਼ ਦਿੱਤੀ ਆ, ਦੂਸਰਾ ਮੱਖਣ ਸ਼ਾਹ ਲੁਬਾਣਾ ਉਸ ਵੇਲੇ ਦਿੱਲੀ ਦੇ ਵਿੱਚ ਸਨ, ਉਹਨਾਂ ਨੂੰ ਵੀ ਉੱਥੋਂ ਪਤਾ ਲੱਗਿਆ। ਫਿਰ ਕਿਉਂਕਿ ਆਪ ਜੀ ਦਾ ਜਹਾਜ਼ ਬੰਨੇ ਲਾਇਆ ਸੀ, ਬੇੜਾ ਬੰਨੇ ਲਾਇਆ ਸੀ, ਜਿਸ ਕਰਕੇ ਆਪ ਜੀ ਨੇ 500 ਮੋਹਰਾਂ ਸੁੱਖੀਆਂ ਸਨ। ਉਹ 500 ਮੋਹਰਾਂ ਚੜ੍ਹਾਉਣ ਵਾਸਤੇ ਜਿਸ ਵੇਲੇ ਆਪ ਬਾਬੇ ਬਕਾਲੇ ਦੇ ਵਿੱਚ ਆਉਂਦੇ ਨੇ, ਕੀ ਦੇਖਦੇ ਨੇ ਕਿ ਅੱਗੇ 22 ਮੰਜੀਆਂ ਡੱਠੀਆਂ ਹੋਈਆਂ ਨੇ, 22 ਗੁਰੂ ਬੈਠੇ ਨੇ। ਸੋਚਾਂ ਵਿੱਚ ਪੈ ਗਿਆ ਕਿ 500 ਮੋਹਰ ਇੱਕ ਅੱਗੇ ਰੱਖ ਦਿੱਤੀ, ਦੂਜੇ ਦੇ ਅੱਗੇ ਕੀ ਰੱਖਾਂਗੇ, ਤੇ ਨਾਲੇ ਕੀ ਪਤਾ ਇਹਨਾਂ ਦੇ ਵਿੱਚੋਂ ਕਿਹੜਾ ਗੁਰੂ ਹੋਵੇ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਤਾਂ ਕਹਿ ਦਿੱਤਾ ਕਿ ਬਾਬਾ ਬਸੇ ਗ੍ਰਾਮ ਬਕਾਲੇ।
ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪ ਜੀ ਨੇ ਆਪਣੀ ਸੂਝ-ਬੂਝ ਅਨੁਸਾਰ 5-500 ਮੋਹਰਾਂ ਹਰ ਇੱਕ ਦੇ ਅੱਗੇ ਮੱਥਾ ਟੇਕਦੇ ਨੇ, ਸੀਸ ਨਿਵਾਉਂਦੇ ਨੇ ਤੇ ਇਹ ਬੜੇ ਖੁਸ਼ ਹੁੰਦੇ ਨੇ ਕਿ ਪੰਜ ਪੰਜ ਮੋਹਰਾਂ ਜਿਹੜੀਆਂ ਸਾਨੂੰ ਪ੍ਰਾਪਤ ਹੋ ਰਹੀਆਂ ਨੇ। ਸੋ ਆਪ ਜੀ ਅੱਗੇ ਚੱਲਦੇ ਚੱਲਦੇ ਜਦੋਂ ਬਾਹੀਆਂ ਨੂੰ ਪੰਜ ਪੰਜ ਮੋਹਰਾਂ ਵੰਡ ਦਿੱਤੀਆਂ, ਕਿਸੇ ਨੂੰ ਪੁੱਛਿਆ ਕਿ ਹੋਰ ਵੀ ਕੋਈ ਗੁਰੂ ਦਾ ਪਿਆਰਾ ਇੱਥੇ ਹੈ? ਤੇ ਕਿਸੇ ਨੇ ਦੱਸਿਆ, ਉਹ ਸਾਹਮਣੇ ਭੂਰੇ ਦੇ ਵਿੱਚ ਇੱਕ ਤੇਗਾ ਕਮਲੇ ਨਾਮ ਦਾ ਗੁਰੂ ਦਾ ਪਿਆਰਾ ਰਹਿੰਦਾ ਹੈ। ਸੋ ਗੁਰੂ ਸਵਾਰਿਓ, ਸੰਗਤ ਰੂਪੀ ਆਪ ਜੀ ਦਾ ਬੜਾ ਵਿਸ਼ਾਲ ਦਾਇਰਾ ਹੁੰਦਾ ਸੀ। 500 ਸ਼ਸਤਰਧਾਰੀ ਸਿੰਘ ਆਪ ਜੀ ਦੇ ਨਾਲ ਹੁੰਦੇ ਸਨ। ਹੋਰ ਸ਼ਮਿਆਨੇ ਤੇ ਤਕਰੀਬਨ ਜਿਸ ਜਗ੍ਹਾ ਤੇ ਵੀ ਆਪ ਉਤਾਰਾ ਕਰਦੇ ਸੀ ਰਾਤ ਦਾ, ਉੱਥੇ ਇੱਕ ਤਰੀਕੇ ਦੇ ਨਾਲ ਪਿੰਡ ਬੱਝ ਜਾਂਦਾ ਸੀ। ਔਰ ਜਿਸ ਵੇਲੇ ਆਪ ਜੀ ਦਰਸ਼ਨ ਮੇਲੇ ਕਰਦੇ ਕਰਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭੋਰਾ ਸਾਹਿਬ ਵੱਲੇ ਗਏ, ਜਾ ਕੇ ਕੀ ਦੇਖਦੇ ਨੇ, ਅੰਦਰ ਮੱਥਾ ਟੇਕਦੇ ਨੇ ਪੰਜ ਮੋਹਰਾਂ ਰੱਖ ਕੇ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁੱਟ ਪਕੜ ਲੈਂਦੇ ਨੇ। ਕਹਿੰਦੇ, ਭਲਿਆ, 500 ਮੋਹਰਾਂ ਸੁੱਖ ਕੇ ਪੰਜਾਂ ਮੋਹਰਾਂ ਨਾਲ ਹੀ ਸਾਰੀ ਜਾ ਰਹੇ ਆਂ। ਆਹ ਵੇਖ ਸਾਡਾ ਮੋਢਾ। ਮੋਢੇ ਤੇ ਜ਼ਖਮ ਦੇ ਨਿਸ਼ਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵਿਖਾਉਂਦੇ ਨੇ, ਐਸ ਮੋਢੇ ਦੇ ਨਾਲ ਤੇਰਾ ਜਹਾਜ਼ ਜਿਹੜਾ ਬੰਨੇ ਲਾਇਆ ਹੈ। ਇੰਨੀ ਸੁਣਦਿਆਂ ਸਾਰ ਹੀ ਮੱਖਣ ਸ਼ਾਹ ਮੱਥਾ ਟੇਕਣਾ ਵੀ ਭੁੱਲ ਗਿਆ, ਸੁੱਟ ਕੇ ਗੁਥਲੀ ਮਾਇਆ ਦੀ ਤੇ ਉੱਪਰ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੋ ਆਪ ਜੀ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਨੂੰ ਪ੍ਰਗਟ ਕੀਤਾ ਔਰ ਬਹੁਤ ਸੰਗਤਾਂ ਵੱਲੋਂ ਮਾਇਆ ਭੇਟਾਵਾਂ ਹਾਜ਼ਰ ਕੀਤੀਆਂ। ਜਿਸ ਵੇਲੇ ਧੀਰ ਮੱਲੀਆਂ ਨੂੰ ਪਤਾ ਲੱਗਾ, ਖਲਬਲੀ ਮੱਚ ਗਈ। ਕੀ ਦੇਖਦੇ ਨੇ, ਢੇਰਾਂ ਦੇ ਢੇਰ ਰਸਦਾਂ ਬਸਦਾਂ ਦੇ ਲੱਗੇ ਹੋਏ ਨੇ। ਸ਼ੀਂਹੇ ਮਸੰਦ ਦੇ ਨਾਲ ਗੰਢ ਤੁੱਪ ਕਰਕੇ ਸ਼ਾਮਾਂ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾ ਦਿੱਤੀ, ਜੋ ਕਿ ਉਹਨਾਂ ਦੇ ਸਰੀਰ ਦੇ ਨਾਲ ਦੀ ਛੋਹ ਕੇ ਨਿਕਲ ਗਈ ਔਰ ਜੋ ਮਾਲ ਅਸਬਾਬ ਸੀ ਸਾਰਾ ਲੁੱਟ ਕੇ ਲੈ ਗਏ। ਜਿਸ ਵੇਲੇ ਇਸ ਗੱਲ ਦੀ ਖਬਰ ਮੱਖਣ ਸ਼ਾਹ ਲੁਬਾਣੇ ਨੂੰ ਉਸ ਦੇ ਖੇਮੇ ਦੇ ਵਿੱਚ ਪਹੁੰਚੀ, ਤਾਂ ਗੁਰੂ ਸਵਾਰਿਓ, ਉਸੇ ਵੇਲੇ ਹੀ ਧੀਰਮੱਲ ਨੂੰ ਵੀ ਅਤੇ ਸ਼ੀਂਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਲਈਆਂ ਤੇ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਨੂੰ ਜਦੋਂ ਤੁਰਨ ਲੱਗੇ, ਧੀਰਮਲ ਹੱਥ ਜੋੜ ਕੇ ਮਾਫੀਆਂ ਮੰਗਣ ਲੱਗ ਪਿਆ। ਕਹਿੰਦਾ, ਮੈਂ ਵੀ ਗੁਰੂ ਘਰ ਦਾ, ਪਰਿਵਾਰ ਦਾ ਮੈਂਬਰ ਹਾਂ, ਮੇਰੀਆਂ ਮੁਸ਼ਕਾਂ ਖੋਲ੍ਹ ਦਿਓ। ਤਰਸ ਕਰਕੇ ਮੱਖਣ ਸ਼ਾਹ ਲੁਬਾਣੇ ਨੇ ਧੀਰਮਲ ਦੀਆਂ ਮੁਸ਼ਕਾਂ ਖੋਲ੍ਹੀਆਂ ਔਰ ਸ਼ੀਹੇ ਮਸੰਦ ਨੂੰ ਉਵੇਂ ਮੁਸ਼ਕਾਂ ਬੰਨ੍ਹੀ। ਬਾਕੀ ਦੇ ਉਹਦੇ ਜਿਤਨੇ ਜਵਾਨ ਨਾਲ ਸਨ, ਸਭ ਨੂੰ ਲੈ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਪਹੁੰਚੇ। ਰਸਦਾਂ ਬਸਦਾਂ ਸਾਰੀਆਂ ਲੈ ਕੇ ਪਹੁੰਚੇ ਔਰ ਜਿਸ ਵੇਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਪਹੁੰਚੇ ਗੁਰੂ ਸਵਾਰਿਓ, ਤੇ ਕਿਹਾ ਕਿ ਇਹ ਜੇ ਤੁਹਾਡਾ ਦੁਸ਼ਮਣ ਜਿਸ ਨੇ ਗੋਲੀ ਚਲਾਈ ਹੈ, ਜੋ ਸੀਧਾ ਪੱਤਾ ਲੁੱਟ ਕੇ ਗਿਆ ਸੀ, ਸਾਰਾ ਵਾਪਸ ਲੈ ਆਂਦਾ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਕਿ ਰਸਦਾਂ ਨਾਲ, ਮਾਇਆ ਨਾਲ ਪਿਆਰ ਕਰਦੇ ਹੀ ਨਹੀਂ ਸਨ, ਕਹਿਣ ਲੱਗੇ, ਮੱਖਣ ਸ਼ਾਹ ਜੀ, ਇਹ ਸਾਰੀਆਂ ਰਸਦਾਂ ਬਸਦਾਂ ਇਹਨਾਂ ਨੂੰ ਦੇ ਦਿਓ, ਸਾਨੂੰ ਕਿਸੇ ਦੁਨਿਆਵੀ ਚੀਜ਼ ਦੀ ਲੋੜ ਨਹੀਂ, ਮਾਇਆ ਭੇਟਾ ਜੋ ਹੈ ਇਹਨਾਂ ਨੂੰ ਦੇ ਦਿਓ, ਕਿਉਂਕਿ ਇਹਨਾਂ ਦਾ ਗੁਜ਼ਾਰਾ ਹੀ ਇਸ ਚੀਜ਼ 'ਤੇ ਚੱਲਦਾ ਹੈ, ਸਾਡਾ ਗੁਜ਼ਾਰਾ ਤਾਂ ਪਰਮੇਸ਼ਰ ਆਪ ਚਲਾਉਣ ਵਾਲਾ ਹੈ। ਸੋ ਉਹ ਸਾਰੀਆਂ ਵਸਤਾਂ ਵੀ ਵਾਪਸ ਕਰ ਦਿੱਤੀਆਂ ਤੇ ਧੀਰ ਮੱਲੀਆਂ ਵਾਲੀ ਬੀੜ ਜਿਹੜੀ ਅੱਜ ਕੱਲ੍ਹ ਕਰਤਾਰਪੁਰ ਵਿਖੇ ਮੌਜੂਦ ਹੈ, ਜਿਸ ਨੂੰ ਗੁਰਾਂ ਨੇ ਖਾਰੀ ਬੀੜ ਦਾ ਖਿਤਾਬ ਦਿੱਤਾ ਸੀ, ਉਹ ਵੀ ਪਿਆਰਿਓ ਵਾਪਸ ਕਰ ਦਿੱਤੀ। ਔਰ ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੋਏ ਔਰ ਕੁਝ ਸਮਾਂ ਇੱਥੇ ਰਹਿਣ ਉਪਰੰਤ ਆਪ ਜੀ ਮੱਖਣ ਸ਼ਾਹ ਲੁਬਾਣਾ ਦੇ ਨਾਲ ਹੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਏ, ਜਿੱਥੇ ਚੱਕ ਨਾਨਕੀ ਨਾਮ ਦਾ ਨਗਰ ਵਸਾਉਣਾ ਸੀ। ਮਾਇਆ ਭੇਟਾ ਦੇ ਕੇ ਉਹ ਜਗ੍ਹਾ ਖਰੀਦੀ ਗਈ। ਪਿਆਰਿਓ, ਅੱਜ ਸਾਡਾ ਖਾਲਸਾ ਕਿੱਧਰ ਨੂੰ ਤੁਰਿਆ ਜਾਂਦਾ ਹੈ? ਜਿੱਥੇ ਕੋਈ ਚੰਗਾ ਗੁਰਦੁਆਰਾ ਵੇਖ ਲੈਂਦੇ ਨੇ, ਉਸ 'ਤੇ ਕਬਜ਼ਾ ਕੀਤਾ ਜਾਂਦਾ ਹੈ। ਜਿਸ ਨੇ ਬਣਾਇਆ ਹੈ, ਜਿਸ ਨੇ ਮਿਹਨਤ ਕੀਤੀ, ਉਸ ਨੂੰ ਘਰੋਂ ਕੱਢ ਦਿੱਤਾ ਜਾਂਦਾ ਹੈ। ਕਬਜ਼ੇ ਕਰਕੇ ਜ਼ਮੀਨਾਂ ਦੇ ਉੱਤੇ ਗੁਰਦੁਆਰੇ ਬਣਾਏ ਜਾ ਰਹੇ ਨੇ। ਪਰ ਅਸ਼ਕੇ ਜਾਈਏ ਮੇਰੇ ਸਤਿਗੁਰੂ ਸੱਚੇ ਪਾਤਸ਼ਾਹਾਂ ਦੇ, ਸ਼ੁਰੂ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜਿਤਨੇ ਵੀ ਗੁਰਦੁਆਰਾ ਸਾਹਿਬ ਵਿਖੇ ਬਣੇ ਨੇ, ਉਹ ਸਾਰੇ ਪਿਆਰਿਓ ਜਗ੍ਹਾ ਮੁੱਲ ਖਰੀਦ ਕੇ, ਆਪਣੇ ਕੋਲੋਂ ਮਾਇਆ ਲਾ ਕੇ, ਸੰਗਤ ਦੀ ਮਾਇਆ ਲਗਾ ਕੇ ਖਰੀਦੀ, ਉਹ ਜਗ੍ਹਾ ਖਰੀਦ ਕੇ ਗੁਰਦੁਆਰਾ ਸਾਹਿਬ ਵਿਖੇ ਬਣਾਏ, ਜੋ ਅੱਜ ਤੱਕ ਸਥਾਨ ਸ਼ੋਭਿਤ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਸ ਵੇਲੇ ਨੰਦੇੜ ਦੀ ਧਰਤੀ 'ਤੇ ਪਹੁੰਚੇ ਸੀ ਪਿਆਰਿਓ, ਐਸੀ ਕਲਾ ਕੁਦਰਤ ਵਿਖਾਈ, ਜਿਸ ਜਗ੍ਹਾ 'ਤੇ ਬੈਠੇ, ਉੱਥੇ ਬੈਠੇ ਵਾਲਿਆਂ ਨੇ ਉਹਨਾਂ ਨੂੰ ਕਿਹਾ ਕਿ ਜ਼ਮੀਨ ਜਾਇਦਾਦ ਸਾਡੀ ਹੈ। ਉਹਨਾਂ ਕਿਹਾ, ਭਾਈ ਤੁਹਾਡੀ ਹੈ ਤੇ ਤੁਸੀਂ ਰੱਖ ਲਓ, ਪਰ ਇਹ ਜਗ੍ਹਾ ਸਾਡੀ ਹੈ।
ਕਹਿਣ ਲੱਗੇ, ਕਿਵੇਂ? ਕਹਿੰਦੇ, ਲਿਆਓ ਪਟਵਾਰੀ, ਲਿਆਓ ਕਾਨੂੰਗੋ। ਗੁਰੂ ਸਾਹਿਬਾਂ ਦੇ ਵੇਲੇ ਉਸ ਵੇਲੇ ਜਦੋਂ ਰਿਕਾਰਡ ਲਿਆ ਕੇ ਵੇਖਿਆ ਪਿਆਰਿਓ, ਤੇ ਗੁਰੂ ਕਿਆਂ ਦਾ ਨਾਂ ਵਿੱਚ ਲਿਖਿਆ ਆਇਆ, ਬੋਲਿਆ, ਹੱਥ ਜੋੜ ਕੇ ਖੜ੍ਹ ਗਏ। ਫਿਰ ਵੀ ਸਤਿਗੁਰਾਂ ਨੇ ਉਹਨਾਂ ਨੂੰ ਮਾਇਆ ਭੇਟਾ ਦੇ ਕੇ ਉਹ ਜਗ੍ਹਾ ਖਰੀਦੀ ਸੀ। ਕਹਿਣ ਦਾ ਭਾਵ ਕਿ ਅੱਜ ਤੱਕ ਜਿਤਨੇ ਵੀ ਗੁਰੂ ਧਾਮ ਬਣੇ, ਸਭ ਜ਼ਮੀਨਾਂ ਖਰੀਦ ਕੇ ਬਣੇ, ਲੁੱਟ ਖਸੁੱਟ ਕਰਕੇ ਨਹੀਂ ਬਣੇ। ਜੋ ਅੱਜ ਦਾ ਨਿਜ਼ਾਮ ਹੈ, ਸਿੱਖ ਪੁੱਠੀ ਲਹਿਰ ਲੈ ਕੇ ਚੱਲ ਪਏ ਨੇ। ਸੋ ਕਹਿਣ ਦਾ ਭਾਵ ਕਿ ਉੱਥੇ ਜਿਸ ਵੇਲੇ ਅਨੰਦਪੁਰ ਸਾਹਿਬ ਚੱਕ ਨਾਨਕੀ ਦਾ ਨੀਂਹ ਪੱਥਰ ਰੱਖਿਆ ਤੇ ਇਹ ਮੱਖਣ ਸ਼ਾਹ ਲੁਬਾਣੇ ਦੇ ਕੋਲੋਂ ਰਖਾਇਆ ਗਿਆ, ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਕਿਤਨਾ ਵਧੀਆ ਨਗਰ ਸ਼ੋਭਿਤ ਹੈ, ਕਿਤਨੀ ਸਤਿਗੁਰੂ ਦੀ ਉੱਥੇ ਕਿਰਪਾ ਹੈ। ਸੋ ਇਹ ਸੀ ਇਤਿਹਾਸ ਗੁਰੂ ਲਾਧੋ ਰੇ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਆਪ ਜੀ ਨਾਲ ਸਾਂਝ ਪਾਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕੀਤਾ ਸੀ ਮੱਖਣ ਸ਼ਾਹ ਲੁਬਾਣਾ ਨੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।